ਰਾਜ ਗਰਦੀਪਪੁਰ ਦੇ ਨਾਮ ਤੇ ਐਕਟਿੰਗਾਂ ਸੀ ਜੀ ਅਜਵਾਈਨਟ ਖਾਤਾ ਜੀ ਸਾਡਾ ਤੇ ਕੀ ਹੋਇਆ ਕੀ ਹੋਇਆ 23 ਲੱਖ ਦੀਆਂ ਐਕਟਿੰਗਾਂ ਸੀ ਜੀ ਸਾਡੀਆਂ ਤੇ 2.5 ਲੱਖ ਦੀ ਲਿਮਟ ਹੈ ਜੀ ਸੀ ਲਿਮਟ ਨਿਊ ਕੀਤੀ ਸੀ ਉਹ ਲਿਮਟ ਵੀ ਚੱਕ ਕੇ ਲੈ ਗਿਆ ਜੀ ਤੇ ਐਕਟਿੰਗਾਂ ਵੀ ਸਾਰੀਆਂ ਗਈਆਂ ਜੀ ਸਾਡੀਆਂ ਕੀ ਤੁਹਾਨੂੰ ਕੀ ਕਹਿੰਦੇ ਵੀ ਕਿ ਟ੍ਰਾਂਸਫਰ ਕੀਤੀ ਹੈ ਜੀ ਹਾਂ ਜੀ ਸਾਨੂੰ ਕਹਿੰਦੇ ਐਕਟਿੰਗਾਂ ਕਰਤੀਆਂ ਤੁਹਾਡੀਆਂ ਟ੍ਰਾਂਸਫਰਟ ਕਰਤੀਆਂ ਜੀ ਅੱਗੇ ਡੇਟ ਬੁਧਾਉਂਦੇ ਸੀ ਪੁਰਾਣੀਆਂ ਚੱਲ ਰਹੀਆਂ ਸੀ ਜੀ ਤੁਹਾਨੂੰ ਕਾਜੀ ਬਦਲ ਦਿੱਤੇ ਇਹਨਾਂ ਨੇ ਹਾਂ ਜੀ ਕਾਜੀ ਦਿੱਤੇ ਜੀ ਸਾਨੂੰ ਫਿਰ ਨਾਲ ਕਾਰੇ ਪੱਤਰਾ ਤੋਂ ਨਹੀਂ ਹੁਣ ਅਸੀਂ ਚੈੱਕ ਕਰਾਈਆਂ ਆ ਕੇ ਜੀ ਜਦੋਂ ਰੋਲਾ ਪਿਆ ਤੇ ਖਾਤਾ ਸਾਫ ਹੈ ਜੀ ਕੁਝ ਨਹੀਂ ਐਸਦੀਆਂ ਵਿੱਚ ਲੈ ਕੇ ਅੱਜ ਸਾਰਨਾ ਕੀ ਕਹਿੰਦੇ ਪੈਸੇ ਕਢਾ ਲੇ ਹਾਂਜੀ ਪੈਸੇ ਕਢਾ ਲੇ ਜੀ ਤੇ ਹੁਣ ਤੁਸੀਂ ਕੋਈ ਪੋਸਟ ਕੰਪਲੀਟ ਕੀਤੀ ਹੈ ਨਹੀਂ ਹਜੇ ਨਹੀਂ ਕੀਤੀ ਜੀ ਹਜੇ ਤਾਂ ਐਪਲੀਕੇਸ਼ਨ ਲਿਖਾਉਣੀ ਆ ਜੀ ਜਗਦੀਪ ਸਿੰਘ son of ਅਮਰੀਕ ਸਿੰਘ ਪਿੰਟ ਟਲਵਾ ਕੋਰ ਦੀ 485 ਹਜ਼ਾਰ ਗੈਬ ਹੋਇਆ ਟੋਟਲ ਮੈਂ 18 6 2025 ਨੂੰ 785000 ਰੁਪਏ ਦਿੱਤਾ ਸੀ ਕੇਸੀਸੀ ਲਿਮਟਡ ਸੀ ਇੱਕ ਮੇਰੇ ਨਾਂ ਦੇ ਇੱਕ ਮੇਰੇ ਡੈਡੀ ਦੇ ਨਾਂ ਤੇ ਸੀ ਮੇਰੀ ਲਿਮਟਡ ਨੇ 3 ਲੱਖ ਰੁਪਇਆ ਜੋ ਭਰਤੀ ਜੋ ਮੈਨੂੰ ਸ਼ੋ ਹੋ ਗਈ ਹੈ 4 ਲੱਖ 85 ਹਜ਼ਾਰ ਰੁਪਇਆ ਰਸੀਦ ਮੈਨੂੰ ਦੇਤੀ ਆ ਉਹ ਡੈਡੀ ਦੇ ਨਾਂ ਜਮਾ ਨਹੀਂ ਕੀਤੀ ਨਕਦ ਕਿਆ ਦਿੱਤਾ ਹੈ ਕਾਊਂਟਰ ਤੇ ਗਿਣ ਕੇ ਇਹਨਾਂ ਨੇ ਕਾਊਂਟਿੰਗ ਦੇ ਜੋ ਕੰਦਰ ਰਿਕਾਰਡ ਮੇ ਆ ਹੁਣ ਕਿਸੇ ਅਧਿਕਰਮ ਕਰਦੇ ਮਿਲਿਆ ਨਹੀਂ ਸੀ ਮਿਲੇ ਕੋਈ ਕੁਛ ਨਹੀਂ ਕਰਾ ਕਰਦੇ ਕਰਦੇ ਰਾਤ ਅਫਸਰ ਆਈ ਸੀ 8:30 ਵਜੇ ਤੇ ਬੈਠੇ ਰਹੇ ਹੁਣ 12 ਵਜੇ ਦਾ ਟਾਈਮ ਆ ਇਸ ਟਾਈਮ ਤੱਕ ਅੱਜ ਤੱਕ ਵੀ ਕੁਰਸੀ ਮੈਨੇਜਰ ਦੀ ਖਾਲੀ ਆ ਕੋਈ ਨੰਦਾ ਵੱਡਾ ਅਫਸਰ ਨਹੀਂ ਆਇਆ ਇੱਕ ਦੋ ਛੋਟੇ ਆ ਮੁਲਾਜ਼ਮੋਂ ਬੈਠੇ ਆ ਬਸ ਟਾਲੰਟ ਟੋਲ ਕਰ ਰਹੇ ਉਹ ਕਹਿੰਦੇ ਜੀ ਕੋਈ ਨਹੀਂ ਕਰਦੇ ਜਾਂਚ ਪੜਤਾਲ ਕਰੀ ਜਾਂਦੇ ਬਾਕੀ ਲੋਕਾਂ ਲੋੜ ਤੋਂ ਜ਼ਿਆਦਾ ਆਈ ਕਿਸੇ ਦੇ 20 ਲੱਖ 25 ਲੱਖ ਜਿਹੜੀਆਂ ਜਾਲੀ ਐ ਫੜੀਆਂ ਸਭ ਕੋ ਜਾਲੀ ਐ ਕੁਛ ਨਹੀਂ ਰਣ ਦਿੱਤਾ ਜੀ ਪੱਲੇ ਕੁਛ ਨਹੀਂ ਲੋਕਾਂ ਦੇ ਪੈ ਰਿਆ ਜੀ ਕਿੰਨੇ ਕੁ ਲੋਕ ਆ ਜਿੰਨਾਂ ਦੇ ਅੰਦਾਜ਼ਾ ਲਾ ਸੋਚ ਰਹੇ 25 ਤੋਂ 30 ਕਰੋੜ ਦਾ ਸੁਣੀ ਜਾਂਦੇ ਬਾਕੀ ਉਸ ਤੋਂ ਵੱਧ ਵੀ ਹੋ ਸਕਦਾ ਲੋਕ ਬੇਹੋਸ਼ ਹੋ ਰਹੇ ਆ ਲੇਡੀ ਬੇਹੋਸ਼ ਹੋ ਰੀਆਂ ਨਹੀਂ ਅਜ ਤੱਕ ਹੋਰ ਤਾਂ ਵੱਡੀ ਗੱਲ ਆਈ ਐ ਇੰਨੇ ਲੋਕਾਂ ਨੇ ਇਹਨਾਂ ਦੇ ਕਸਟਮਰ ਆ ਚਮਸੇ ਕਮੇ ਪਾਣੀ ਤਾਂ ਪਿਆ ਸਕਦੇ ਨਹੀਂ ਇਹ ਕਰੋੜ 25 30 ਕਰੋੜ ਖਾ ਸਕਦੇ ਆ ਕਿਸੇ ਨੂੰ ਪਾਣੀ ਤੱਕ ਵੀ ਅਜ ਦਿਨ ਬੇਨਤੀ ਆਉਣੀ ਕੀਤਾ ਅੱਲਾਹ ਬੰਦੇ ਇੰਨੀ ਗਰਮੀ ਚ ਬੈਠੇ ਆ ਪਾਣੀ ਦੀ ਬੇਨਤੀ ਆਉਣੀ ਕਿਉਂਕਿ ਇਹਨਾਂ ਕੋਲੇ ਗਰੀਬ ਆ ਲੋਕਾਂ ਦੀ ਸਾਰਾਂ ਜੇਬਾਂ ਨੂੰ ਉਹਨਾਂ ਨੇ ਕੱਢ ਲਿਆ ਪਾਣੀ ਦਾ ਵੀ ਤੁਸੀਂ ਅਜ ਤੱਕ ਕੱਪ ਨਹੀਂ ਕਿਸ਼ੀ ਪਿਆਦਾ ਹਰਪਾਲ ਸਿੰਘ ਜੀ ਵੀਰ ਜੀ ਮੈਂ ਇੱਥੋਂ ਐਫ ਡੀਆ ਕਰਵਾਈਆਂ ਸੀ ਐਸ ਬੀਆਈ ਬੈਂਕ ਚੋਂ 4 4 ਲੱਖ ਦੀਆਂ ਚਾਰ ਕਰਵਾਈਆਂ ਸੀਆਂ 16 ਲੱਖ ਰੁਪਈਆ ਮੇਰਾ ਤੇ ਉਦੋਂ ਸਾਲ ਹੋ ਗਿਆ ਪਹਿਲਾਂ ਕਰਾਈ ਸੀ ਇਹ ਤੇ ਹੁਣ ਚੈੱਕ ਕਰਾਈ ਹੁਣਾਂ ਨੇ ਫੇਗ ਇਹ ਠੀਕ ਹੈ ਇਹ ਬੈਂਕ ਦੇ ਕਾਰਵਾਈ ਹੋਣੀ ਚਾਹੀਦੀ ਹੈ ਮੈਨੂੰ ਪਹਿਰੇ ਵੈਸੇ ਵੈਸੇ ਵਾਸਪਣੇ ਚਾਹੀਦੀ ਕਿੰਨੇ ਕੇ ਪੈਸੇ ਜਿਹੜੇ ਤੁਹਾਡੀ ਖੇ ਇਹਦਾ ਫੀ ਇਹ 16 ਲੱਖ ਰੁਪਏ ਜੀ ਥੋੜਾ ਰਕੂ ਧੰਨਵਾਦ ਪਤਾ ਲੱਗਿਆ ਆ ਹੁਣ ਹੀ ਪਤਾ ਲੱਗਾ ਜੀ ਕੱਲ ਹੀ ਪਤਾ ਲੱਗਾ ਹੁਣ ਅੱਗੇ ਚੈੱਕ ਕਰਾਈਆਂ ਤੁਸੀਂ ਮਿਲਿਓ ਅੰਦਰ ਕੀ ਹਾਂਜੀ ਹੁਣ ਇਹਨਾਂ ਨੇ ਇੱਕ ਕੱਲੀ ਐਪਲੀਕੇਸ਼ਨ ਲੈ ਕੇ ਲਿਖ ਕੇ ਦੇ ਦੂਆਂ ਦੇ ਐਪਲੀਕੇਸ਼ਨ ਲੈ ਲਈ ਹੈ ਕਾਹ ਵੇਖੋ ਹੁਣ ਬੈਂਕ ਕੀ ਕਰਦੀ ਹੈ ਆਪਣੇ ਸਾਦਕ ਜਿਹੜਾ ਐਸਬੀਆਈ ਬੈਂਕ ਦੀ ਬ੍ਰਾਂਚ ਤੇ ਇੱਥੇ ਇੱਕ ਕਲੈਰੀਕਲ ਸਟਾਫ ਮੈਂਬਰ ਸੀਗਾ ਅਮਿਤ ਢਿੰਗਰਾ ਤੇ ਉਹਦੇ ਦੇ ਦੋਸ਼ੇ ਵੀ ਉਹ ਇਥੋਂ ਕੋਈ ਕਾਫੀ ਵੱਡਾ ਫਰਾਡ ਕਰਕੇ ਕੀਤਾ ਹੋਇਆ ਸੀ ਤੇ ਕੱਲ ਜਿਹੜਾ ਪਤਾ ਲੱਗਾ ਵੀ ਉਸ ਫਰਾਡ ਬਾਰੇ ਤੇ ਜਿਹੜਾ ਅਸੀਂ ਉਹਦੇ ਤੇ ਜਿਹੜਾ ਸਾਦਕ ਜਿਹੜਾ ਮਕਦਮਾ ਅਦਾਲਤ ਚ ਕਰ ਲਿਆ ਤੇ ਬਾਕੀ ਜਿਹੜੀ ਹੁਣ ਇੱਥੇ ਐਸਬੀਆਈ ਬੈਂਕ ਦੇ ਵਿੱਚ ਜਿਹੜੀ ਤਿੰਨ ਮੈਨੇਜਰਾਂ ਦੀ ਟੀਮ ਬੈਠੀ ਹੋਈ ਜਿਹੜੀ ਜਿਹੜੀ ਪਬਲਿਕ ਨੂੰ ਵਿਸ਼ਵਾਸ ਚ ਲੈ ਰਹੀ ਵੀ ਜਿਹੜਾ ਇਹ ਬਟਾ ਪੈਸਾ ਪਬਲਿਕ ਦਾ ਬਿਲਕੁਲ ਸੇਫ ਹੈ ਜੇ ਕਿਤੇ ਕਿਸੇ ਤਰ੍ਹਾਂ ਫਰਾਡ ਹੋਇਆ ਤੇ ਉਹਦਾ ਜਿਹੜਾ ਪੈਸਾ ਸਹੀ ਸਲਾਮ ਤੋਂ ਵਾਪਸ ਕੀਤਾ ਜਾਏਗਾ ਇਸ ਸਮੇਂ ਜਿਹੜਾ ਅਸੀਂ ਪਬਲਿਕ ਨੂੰ ਵਿਸ਼ਵਾਸ ਦਿਵਾ ਰਹੇ ਹਾਂ ਕਿ ਕਿਸੇ ਤਰ੍ਹਾਂ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਵੀ ਇਹ ਜਿਹੜਾ ਸਾਡਾ SBI ਦਾ ਬੈਂਕ ਦਾ ਪੈਸਾ ਬੈਂਕ ਦੇ ਕੋਲ ਹੈ ਵੀ ਇਸ ਤਰ੍ਹਾਂ ਘਬਰਾਉਣ ਦੀ ਕੋਈ ਲੋੜ ਨਹੀਂ ਤੇ ਆਪ ਦਾ ਬਿਲਕੁਲ 100% ਜਿਹੜੀ ਤੁਹਾਡੀ ਪੈਸੇ ਜੀ ਸੇਫ ਸਰ ਮੈਂ ਹਮਾਰੇ ਬ੍ਰਾਂਚ ਮੈਂ ਇੱਕ ਕਲਰਕਲ ਸਟਾਫ ਦਾ ਅਮੇ ਦਿਂਗੜਾ अभी तक जो मोटर शॉप इंडिया सामने आई है उसमें इसने अपने उस खाते अकाउंट होल्डर के खाते से पैसे निकाला है मैनुपलेट किया है तो उसमें जो भी फ्रॉड हुए हैं इसके द्वारा किए गए हैं तो हम लोग जो है बैंक के कस्टमर्स के सारे पैसे रिटर्न करने के लिए बैंक तैयार है और सभी को टाइम टू मतलब जल्दी से जल्दी वापस करने की कोशिश कर रहे हैं जो भी पनिशमेंट होगी वो तो कानून के अंतर्गत होगी उनको जो भी कानून के अंतर्गत सजा आएगी वो अपना कानून काम करेगी बट इस टाइम हमारा जो प्रायोरिटी है वो स्टेट बैंक ऑफ इंडिया की क्रेडिट को रिजस्टोर करना है तो उसमें हम सभी कस्टमर्स को ये आश्वासन देंगे और दे रहे हैं कि आपके पैसे कहीं नहीं जाते जो भी जेनवन कस्टमर हैं जिनके पैसे कहीं से भी निकाले गए हैं या ट्रांसफ़र किए गए हैं वो सारे हम रजिस्टोर करेंगे सभी अभी तक सर जो टोटल है उसका कुछ मालूम हुआ अभी तक हमारे पास जो कम्प्लेन आई है उसमें कुछ साठ प्लस लोगों की आई है रफली कुछ तीन चार करोड़ का फिगर बनता है वो हम लोग हिसाब लगा रहे हैं और हमारी इन्वेस्टिगेशन टीम जो है उस पर काम करेगी और जहाँ तक जो भी होगा उसमें सारा कुछ वेरिफिकेशन चलेगा फिर हम उसमें आगे की कार्रवाई करेंगे जिन लोगों के पैसे थे वो क्या वो सभी के पैसे सुरक्षित हैं स्टेट बैंक ऑफ इंडिया अपना देश का सबसे बड़ा बैंक है और जल्दी से जल्दी हम सभी कस्टमर्स के पैसे रिटर्न करेंगे जिनका भी पैसे जिन्होंने है और जिनके जिन्होंने खाते में पैसे रियल में जमा किए हैं किसी को कोई नुकसान नहीं होगा यह आश्वासन स्टेट बैंक ऑफ इंडिया की तरफ से देंगे